ਅਗਲੇ ਪਾਸੇ ਧੁੱਸੀ ਦਾ ਬੰਨ੍ਹ ਟੁੱਟਾ ਆ, ਕੋਈ ਨੌਜਵਾਨ ਇਹਨਾਂ ਦੇ ਪਿੰਡਾਂ ਤੋਂ ਜਿਹੜਾ ਨੁਕਸਾਨ ਹੋਇਆ, ਅਜੇ ਤੱਕ ਇਹ ਨੌਜਵਾਨ ਸਿਰਫ ਰਾਸ਼ਨ ਵੱਲ ਹੀ ਧਿਆਨ ਹੋਇਆ, ਕੋਈ ਇਨਸਾਨ ਜਿਹੜਾ ਅਜੇ ਤੱਕ ਉੱਥੇ ਤੱਕ ਨਹੀਂ ਪਹੁੰਚਿਆ। ਮੇਰੀ ਗੱਲ, ਰਾਸ਼ਨ ਦੀ ਟਰਾਲੀ ਆਈ ਹੈ। ਬਹੁਤ ਆਇਆ ਬਾਬੇ ਜੀ, ਰਾਸ਼ਨ ਆਇਆ ਤੁਹਾਡੇ ਵਾਸਤੇ ਆਇਆ। ਪਰ ਉਹ ਅਗਲੇ ਪਾਸੇ ਜਿਹੜੇ ਤੁਹਾਡੇ ਪਿੰਡਾਂ ਦਾ ਨੁਕਸਾਨ ਕੀਤਾ ਜਿਹਨਾਂ ਬੰਨਾਂ ਨੇ, ਉਹਨੂੰ ਬੰਨ੍ਹਣ ਵਾਸਤੇ ਕਿਉਂ ਨਹੀਂ ਲੋਕ ਲੱਗ ਰਹੇ?
ਅਜੇ ਬਾਬਾ ਜੀ ਕੋਈ ਨਹੀਂ ਗਿਆ।
ਨਹੀਂ, ਉਹ ਉੱਥੇ ਲੱਗੇ ਹੋਏ ਨੇ। ਠੀਕ ਆ, ਉੱਥੇ ਮੇਰੇ ਖਿਆਲ ਨਾਲ ਤੁਹਾਡੇ ਪਿੰਡਾਂ ਦੇ ਵਿੱਚੋਂ ਕੁਝ ਲੋਕ ਇਕੱਠੇ ਹੋ ਕੇ ਉਸ ਬੰਨ੍ਹ ਤੇ ਪਹੁੰਚੇ ਨੇ ਆ, ਕਮਾਲਪੁਰ ਚੌਂਕੀ ਦੇ ਚਾਹੀਦਾ ਹੈ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਵੀ ਯਾਰ ਤੁਸੀਂ ਵੀ ਉੱਥੇ ਜਾਓ।
ਹਾਂਜੀ, ਪਹੁੰਚੇ, ਅੱਜ ਪਹੁੰਚੇ। ਹਾਂਜੀ, ਇਹ ਤੇ ਗੱਲ।
ਠੀਕ ਹੈ, ਇਕੱਲਾ ਆਪਾਂ ਇੱਥੋਂ ਤੱਕ ਹੀ ਨਾ ਰਹਿ ਜਾਈਏ, ਜੇ ਰੱਬ ਨਾ ਕਰੇ ਫੇਰ ਦੋਹਰੇ ਉਹ ਮਾਰ ਵੱਜੇ ਤੇ ਕਿੱਡੀ ਮਾੜੀ ਮਾਰ ਵੱਜੇ। ਕਿੰਨੇ ਬੰਨ੍ਹ ਟੁੱਟੇ ਨੇ ਤੁਹਾਡੇ ਪਿੱਛੇ?
ਬਾਬਾ ਜੀ, ਤੋਂ ਤਿੰਨ ਤੋਂ ਚਾਰ ਤਕਰੀਬਨ ਟੁੱਟ ਗਏ ਬੰਨ੍ਹ। ਆਹ ਘੋਨੇਵਾਲਾ ਤੋਂ ਸਾਈਡ ਤੋਂ ਔਰ ਉੱਪਰਲੀ ਸਾਈਡ ਤੋਂ ਡੇਰਾ ਬਾਬਾ ਨਾਨਕ ਤੋਂ ਤਕਰੀਬਨ ਇੱਧਰ ਟੁੱਟ ਗਏ ਔਰ ਇੱਕ ਬੰਨ੍ਹ ਟੁੱਟਾ ਨਹੀਂ ਟੁੱਟੇ ਮੁੱਕ ਗਏ।
ਪਰ ਜਿੰਨਾ ਮੈਂ ਕੈਮਰਾਮੈਨ ਨੂੰ ਜਿੰਨੀ ਆ ਮਾਰਿਓ, ਇੱਧਰ ਮਾਰਿਓ। ਜਿੰਨਾ ਇੱਥੇ ਐ ਸੋ ਸਾਡਾ ਨੌਜਵਾਨ ਖਲੋਤਾ ਆ, ਖੜਾ ਆ, ਠੀਕ ਹੈ ਜੀ, ਸਾਰਾ ਰਾਸ਼ਨ ਦੇ ਵੱਲ ਆ। ਹਾਂਜੀ। ਜੇ ਤੁਸੀਂ ਆਪਣੀ ਸੇਫਟੀ ਕਰੋ ਤੇ ਤੁਹਾਨੂੰ ਮੇਰੇ ਖਿਆਲ ਨਾਲ ਵੀ ਇਹਨਾਂ ਚੀਜ਼ਾਂ ਦੀ ਲੋੜ ਹੀ ਨਾ।
ਹਾਂਜੀ, ਇਹ ਤੇ ਗੱਲ ਹੈ।
ਇਹ ਸਾਰੇ ਭੈਣ ਭਰਾਵਾਂ ਵਾਸਤੇ ਅਪੀਲ ਆ ਕਿ ਤੁਸੀਂ ਉੱਥੇ ਪਹੁੰਚੋ, ਕਮ ਸੋ ਕਮ ਤੁਸੀਂ ਆਉਣ ਵਾਲੇ ਦਿਨਾਂ ਦਾ ਲੈ ਕੇ ਆਏ ਜੇ ਇਹਨਾਂ ਵਾਸਤੇ।
ਹਾਂਜੀ, ਲੋੜ ਸਾਰਾ ਸਮਾਨ ਲਿਆਂਦਾ ਜੀ, ਜੇ ਕਿਸੇ ਚੀਜ਼ ਦਾ ਸਮਾਨ ਦੀ ਲੋੜ ਹੈਗੀ, ਸਾਰਾ
ਰਾਸ਼ਨ ਜੋ ਵੀ ਹੈ ਜ਼ਰੂਰਤ।
ਬੜੀ ਬੜੀ ਇਹਨਾਂ ਲੋਕਾਂ ਵੱਲੋਂ ਵੀ, ਜਿਹੜਾ ਅਗਲੇ ਪਾਸੇ ਲੋਕਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਭਾਈ ਹੁਣ ਰਾਸ਼ਨ ਦੀ ਜਿਹੜੀ ਆ ਉਹ ਬੰਦ ਕਰ ਦਿਓ, ਕਿਉਂ ਅਗਲੇ ਪਾਸੇ ਜਿਹੜਾ ਜਿੱਦਾਂ ਹੁਣ ਧੁੱਸੀ ਦੇ ਬੰਨ੍ਹ ਟੁੱਟੇ ਹੋਏ ਨੇ, ਹੁਣ ਆਪਾਂ ਉਹਨਾਂ ਚੀਜ਼ਾਂ ਤੇ ਵੀ ਧਿਆਨ ਦਈਏ।
ਸਾਨੂੰ ਜਿਸ ਚੀਜ਼ ਦੇ ਵੀ ਲੋਕ ਮੌਕੇ ਦੀ ਚਾਹਣਗੇ, ਉਸ ਚੀਜ਼ ਲਈ ਵੀ ਹਰ ਚੀਜ਼ ਦਾ ਸਹਿਮਤ ਹੈਗੇ ਆ।
ਕਿਉਂ ਇਹਨਾਂ ਲੋਕਾਂ ਨੂੰ ਵੀ ਸਮਝਾਓ ਵੀ ਭਾਈ ਜੇ ਅਗਲਾ ਪਾਸਾ ਤੁਸੀਂ ਆਪਣਾ ਸੇਫ ਕਰ ਲੈਂਦੇ ਜੇ, ਤੇ ਤੁਹਾਨੂੰ ਇਹਨਾਂ ਚੀਜ਼ਾਂ ਦੇ ਨਾਲ ਜਿਹੜਾ ਆ ਉਹ ਨਜਿੱਠਣ ਦੀ ਲੋੜ ਨਹੀਂ।
ਅਸੀਂ ਇਹਨਾਂ ਨੂੰ ਇਹ ਚੀਜ਼ ਸਮਝਾਉਂਦੇ ਹਾਂ, ਜਿਸ ਚੀਜ਼ ਦੀ ਲੋੜ ਹੈ ਕਿ ਉਨੀ ਕੁ ਚੀਜ਼ ਲਾਓ।
ਪਰ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ
ਨਹੀਂ, ਹਾਂ, ਇਹਨਾਂ ਦੇ ਸਮਝ ਨਹੀਂ ਆਉਂਦੀ ਇਹਨਾਂ ਨੂੰ, ਜਿੰਨਾ ਮਰਜ਼ੀ ਸਮਝਾਈਏ ਇਹਨਾਂ ਨੂੰ ਸਮਝ ਨਹੀਂ ਆਉਂਦੀ।
ਦੇਖੋ, ਇਹ ਕੱਚਾ ਰਾਸ਼ਨ ਆ, ਕੱਚਾ ਰਾਸ਼ਨ ਆ, ਕੁਝ ਸਮੇਂ ਬਾਅਦ ਇਹ ਖਰਾਬ ਹੋਣ ਲੱਗ ਜਾਣਾ। ਪਰ ਆਪਾਂ ਨੂੰ ਘਰਾਂ 'ਚ ਸਟੋਰ ਕਰਨ ਦਾ ਕੀ ਫਾਇਦਾ ਜਦੋਂ ਬਾਹਰੋਂ ਸੰਗਤਾਂ ਦੇ ਰਹੀਆਂ ਨਾਲ ਦੀ ਨਾਲ।
ਜਿੰਨੀ ਕੁ ਲੋੜ ਹੈਗੀ, ਜਿਸ ਚੀਜ਼ ਦੀ ਲੋੜ ਹੈ, ਉਨੀ ਕੁ ਚੀਜ਼ ਲਓ। ਸਾਡੇ ਮੁਕੇਰੀਆਂ ਦੇ ਵਿੱਚੋਂ, ਆਪਣੇ ਪਿੰਡ ਦੇ ਵਿੱਚੋਂ ਅਸੀਂ ਦੂਜੀ ਟਰਾਲੀ ਤੀਜੀ ਲੈ ਕੇ ਆ ਗਏ ਹਾਂ।
ਬੜਾ ਧੰਨਵਾਦ ਤੁਹਾਡਾ ਕਿ ਤੁਸੀਂ ਬਾਹਰੋਂ ਆ ਕੇ ਸਾਡੇ ਇੱਥੇ ਆ ਕੇ ਤੁਸੀਂ ਆਪਣੀ ਜਿਹੜੀ ਆ ਉਹ ਸੇਵਾ
ਤੁਸੀਂ ਸਾਡੇ ਟਰਾਲੀ 'ਚ ਧਿਆਨ ਮਾਰ ਕੇ ਦੇਖੋ, ਹਰ ਚੀਜ਼ ਦੀ ਸਮਾਨ, ਕਿਸੇ ਚੀਜ਼ ਦੇ ਇਹ ਨਹੀਂ ਹੈ ਕਿ ਬਸ ਸਮਾਨ ਘੱਟ, ਕਿਸੇ ਚੀਜ਼ ਦੀ ਕਮੀ ਹੈਗੀ ਹੈ। ਮੈਡੀਕਲ ਤੋਂ ਲੈ ਕੇ ਕੱਪੜੇ, ਬਿਸਤਰੇ ਸਭ ਕੁਝ ਲਿਆਂਦਾ।
ਪਰ ਕਮੀ ਤੇ ਫਿਰ ਸਾਡੇ 'ਚ ਹੀ ਆ ਗਈ ਜਿਹੜੇ ਲੈਣ।
ਤੁਹਾਡੇ ਘਰਾਂ
ਇਹਨਾਂ 'ਚ ਲੈਣ ਵਾਲੇ
ਤੁਹਾਡੇ ਘਰਾਂ ਤੱਕ ਰਾਸ਼ਨ ਪਹੁੰਚਿਆ ਕਿ ਨਹੀਂ ਹੈ ਜੀ? ਕਿਉਂ ਭੈਣੋ, ਤੁਹਾਡੇ ਘਰਾਂ 'ਚ ਪਹੁੰਚਿਆ ਨਾ ਰਾਸ਼ਨ? ਹਾਂ ਤੇ ਭੈਣਾਂ, ਤੁਸੀਂ ਇਸ ਚੀਜ਼ ਨੂੰ ਥੋੜਾ ਸਹਿਯੋਗ ਦਿਓ, ਆਪਣੇ ਘਰਾਂ 'ਚ ਰੱਖ ਕੇ ਜਿੰਨੀ ਕੁ ਲੋੜ ਓਨਾ ਕੁ ਲਓ, ਕਿਉਂਕਿ ਮਗਰੋਂ ਤਾਂ ਆ ਰਿਹਾ। ਤੇ ਜੇ ਆਪਾਂ ਘਰਾਂ 'ਚ ਇਕੱਠਾ ਕਰਕੇ ਖਰਾਬ ਵੀ ਕਰਨਾ, ਕੀ ਫਾਇਦਾ? ਹੋ ਸਕਦਾ ਹੈ ਕਿਸੇ ਗਰੀਬ ਤੱਕ ਉੱਥੋਂ ਤੱਕ ਪਹੁੰਚ ਜਾਏ ਜਿਨ੍ਹਾਂ ਨੂੰ ਅਜੇ ਲੋੜ ਆ। ਜੇ ਤੇ ਆਪਣੇ ਘਰਾਂ 'ਚ ਨਾ ਪਹੁੰਚੇ, ਫੇਰ ਤੇ ਆਪਣਾ ਫਰਜ਼ ਬਣਦਾ ਵੀ ਆਪਾਂ ਖੋਹ ਖਿੰਜੀ ਕਰੀਏ।
ਪਬਲਿਕ ਵੀ ਸਮਝੇ ਤਾਂ ਹੀ ਉਹ ਪਬਲਿਕ ਸਮਝਦੀ ਨਹੀਂ।
ਤੇ ਤੁਸੀਂ ਸਾਥ ਦਿਓ ਇਹਨਾਂ ਲੋਕਾਂ ਦਾ ਵੀ ਜਿਹੜਾ ਮਤਲਬ ਆਉਂਦਾ ਵਾ ਰਾਸ਼ਨ, ਉਸ ਤਰੀਕੇ ਨਾਲ ਆਪਾਂ ਸਾਰੇ ਵੰਡ ਵਰਤ ਕੇ ਸਾਡਾ ਇੱਕ ਬੁਰਾ ਅਸਰ।